ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਇਹ ਮਾਮਲਾ ਦਰਜ ਹੋਇਆ ਔਰ
ਮਸਤਰਾ ਜਿਸ ਪਿੱਛੇ ਕਤਲ ਹੋਇਆ, ਕਿੰਨੇ ਨੌਜਵਾਨ ਗ੍ਰਿਫਤਾਰ ਕੀਤੇ ਗਏ?
ਵੱਡੀ
ਇਹ ਮਿਤੀ ਇੱਕ ਨਵੰਬਰ ਨੂੰ ਕੋਹਲੀ ਢਾਬਾ ਸਾਈ ਮਾਰਕੀਟ 'ਚ, ਉੱਥੇ ਇੱਕਦਮ ਪ੍ਰੋਵੋਕੇਟਰੀ ਐਕਟ 'ਚ ਬਿੱਲ ਦੀ ਪੇਮੈਂਟ ਦੇਣ ਨੂੰ ਗਾਹਕ ਆਏ ਸੀਗੇ ਛੇ ਜਣੇ। ਇਹਨਾਂ ਕਿਸੇ ਬਰਥਡੇ ਪਾਰਟੀ ਬਰਥਡੇ ਪਾਰਟੀ ਮਨਾਉਣ ਆਏ ਸੀ, ਜਿਸ 'ਚ ਜਦੋਂ ਬਿੱਲ ਦੀ ਪੇਮੈਂਟ ਦੇਣੀ ਸੀ, ਸਾਢੇ ਬਾਰਾਂ ਸੌ ਦਾ ਕਰੀਬ ਬਿੱਲ ਬਣਿਆ ਸੀ, ਬਾਰਾਂ ਸੌ ਸੱਤਰ ਰੁਪਈਏ ਦਾ। ਬਿੱਲ ਦੇ ਡਿਸਕਾਊਂਟ ਮੰਗਣ ਨੂੰ ਲੈ ਕੇ ਬਿੱਲ ਜਿਹੜਾ ਕਾਊਂਟਰ 'ਤੇ ਕੋਹਲੀ ਢਾਬੇ 'ਤੇ ਕੈਸ਼ੀਅਰ ਬੈਠਾ ਸੀ, ਉਹਦੇ ਨਾਲ ਬਹਿਸ ਹੋ ਗਈ ਸੀ। ਇੱਕ ਰਾਹੁਲ ਨਾਂ ਦਾ ਵਿਅਕਤੀ ਸੀ ਜਿਹੜਾ ਇਹਨਾਂ ਛੇ ਜਣਿਆਂ ਦੇ ਵਿੱਚ ਆਇਆ ਸੀ ਬਰਥਡੇ ਪਾਰਟੀ 'ਚ, ਉਸਨੇ ਇਹਦੇ ਕੈਸ਼ੀਅਰ ਦੇ ਥੱਪੜ ਮਾਰਿਆ, ਤਾਂ ਜਿਹੜਾ ਢਾਬੇ ਦਾ ਸਾਰਾ ਸਟਾਫ ਇਕੱਠਾ ਹੋ ਕੇ ਥੱਪੜ ਮਾਰ ਕੇ ਉਹ ਬਾਹਰ ਨੂੰ ਭੱਜ ਗਈ ਭੱਜ ਲਿਆ। ਤਾਂ ਕੈਸ਼ ਢਾਬੇ ਦਾ ਸਾਰਾ ਸਟਾਫ ਇਕੱਠਾ ਹੋ ਕੇ ਉਹਦੇ ਪਿੱਛੇ ਭੱਜਿਆ। ਤਾਂ ਇਹ ਜਿਹੜਾ ਲੜਕਾ ਜਿਸ ਦੀ ਡੈਥ ਹੋਈ ਹੈ, ਸੰਤੋਸ਼ ਯਾਦਵ, ਇਹ ਇਹਨੇ ਉਹਦੇ ਉਹਦੇ ਨਾਲ ਹੱਥੋਂ ਪਾਈ ਕੀਤੀ। ਤਾਂ ਇਮੀਡੀਏਟਲੀ ਉਹਨੇ ਆਪਣਾ ਡੱਬ 'ਚ ਉਹਦੇ ਕੋਲੇ ਚਾਕੂ ਸੀਗਾ, ਇਹਨੇ ਰਾਹੁਲ ਸੀ ਦੋਸ਼ੀ ਜਿਹੜਾ, ਉਹਨੇ ਚਾਕੂ ਇਹਦੇ ਸਟੈਬ ਇੰਜਰੀ ਇਹਦੇ ਅਕਰ ਕੀਤੀ ਹੈ, ਇਹਦੇ ਚਾਕੂ ਮਾਰਿਆ। ਇਹ ਉੱਥੋਂ ਚਾਕੂ ਮਾਰ ਕੇ ਉਹ ਭੱਜ ਗਿਆ। ਬਾਕੀ ਬੰਦਿਆਂ ਦਾ ਹੁਣ ਇਸ ਇਸ ਅਕਰੈਂਸ ਦੇ ਸੰਬੰਧ ਚ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਮਾਣਯੋਗ ਐਸਐਸਪੀ ਸਾਹਿਬ ਤੇ ਮਾਣਯੋਗ ਐਸਪੀ ਸਿਟੀ ਸਾਹਿਬ ਜੀ ਦੇ ਦਿ- ਦਿਸ਼ਾ ਨਿਰਦੇਸ਼ਾਂ ਹੇਠ ਕੰਮ ਕਰਦਿਆਂ ਹੋਇਆਂ ਐਸਐਚਓ ਕੋਤਵਾਲੀ ਤੇ ਐਸਐਚਓ ਸਬਜ਼ੀ ਮੰਡੀ ਨੇ ਮੌਕੇ ਤੇ ਪਹੁੰਚ ਕੇ ਸ- ਸਾਰੇ ਟੈਕਨੀਕਲ ਐਵੀਡੈਂਸ ਕਲੈਕਟ ਕਰਦੇ ਹੋਏ ਤੇ ਇਹਨੂੰ ਦੋਸ਼ੀ ਨੂੰ ਟਰੇਸ ਕਰ ਲਿਆ ਸੀ, ਜਿਸ ਸੰਬੰਧ ਚ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਮੁ- ਮੁਕੱਦਮਾ ਦੋ ਛੇ ਦੋਸ਼ੀਆਂ ਦੇ ਖਿਲਾਫ ਦਰਜ ਹੋਇਆ, ਜਿਸ ਸੰਬੰਧੀ ਜਿਹੜਾ ਮੇਨ ਦੋਸ਼ੀ ਹੈ ਰਾਹੁਲ, ਉਹਨੂੰ ਅੱਜ ਗ੍ਰਿਫਤਾਰ ਕਰ ਲਿਆ ਗਿਆ ਹੈ। ਜਿਸ ਪਾਸੋਂ ਜਿਹੜਾ ਜਿ- ਜ- ਜਿਹੜਾ ਇਹ ਛੁਰਾ ਹੈ, ਚਾਕੂ ਹੈ, ਇਹ ਰਿਕਵਰ ਵੀ ਕੀਤਾ ਗਿਆ ਤੇਈ ਬੀਐਸਏ ਤਹਿਤ, ਤੇ ਉਹਨੂੰ ਕੱਲ੍ਹ ਮਾਣਯੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਤੇ ਸਾਰੀ ਕਹਾਣੀ ਉੱਤੋਂ ਕਲੀਅਰ ਹੋਈ ਹੈ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਸ ਨੌਜਵਾਨ ਤੇ ਜਿਹਨੂੰ?
ਨਹੀਂ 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 ਨਹੀਂ, ਇਹ ਤਾਂ ਇੱਕ ਇਮੀਡੀਏਟਲੀ ਪ੍ਰੋਵੋਕੇਟਰੀ ਐਕਟ ਹੋ ਗਿਆ, ਬਿੱਲ ਦੇ ਡਿਸਕਾਊਂਟ ਨੂੰ ਲੈ ਕੇ ਲੜਾਈ ਹੋਈ ਹੈ।
ਸਰ,
ਉਮਰ ਕਿੰਨੀ ਸੀ ਉਮਰ ਕਿੰਨੀ ਸੀ ਜੀ?
ਜਿ- ਜਿਸ ਦੀ ਡੈਥ ਹੋਈ ਲੜਕੇ ਦੀ, ਕਰੀਬ ਤੇਈ ਚੌਵੀ ਸਾਲ ਲੜਕੇ ਦੀ ਉਮਰ ਹੈ।
ਸਰ, ਗ੍ਰਿਫਤਾਰ ਕਿੱਥੋਂ ਕੀਤਾ ਇਹਨੂੰ?
ਇਹਨੂੰ ਘਲੋੜੀ ਗੇਟ ਕੋਲ, ਮੜੀਆਂ ਕੋਲੋਂ ਗ੍ਰਿਫਤਾਰ ਕੀਤਾ ਗਿਆ।
ਸਰ, ਜਿਹੜਾ ਨੌਜਵਾਨ ਹੈ ਉਹਨੇ ਨਸ਼ਾ ਕਰਿਆ ਪਿਆ ਸੀ, ਨਸ਼ੇ ਦੀ ਹਾਲਤ 'ਚ ਇਹਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ?
ਨਹੀਂ ਨਹੀਂ, ਇਹ ਤਾਂ ਇੱਕ ਬਰਥਡੇ ਪਾਰਟੀ ਮਨਾਉਣ ਲਈ ਅਲੱਗ-ਅਲੱਗ ਵਹੀਕਲਾਂ ਤੇ ਉੱਥੇ ਛੇ ਜਣੇ ਆਏ ਸੀ। ਉਸੇ ਬਿੱਲ ਨੂੰ ਲੈ ਕੇ ਇੱਕਦਮ ਇਮੀਡੀਏਟਲੀ ਉਹ ਇਹ ਬਿੱਲ ਤੇ ਡਿਸਕਾਊਂਟ ਮੰਗਦੇ ਸੀ। ਜਿਹੜਾ ਕਾਊਂਟਰ ਤੇ ਕੋਹਲੀ ਢਾਬੇ ਤੇ ਲੜਕਾ ਬੈਠਾ ਸੀ, ਉਹਦੇ ਉਹ ਡਿਸਕਾਊਂਟ ਜਿੰਨਾ ਕਰ ਸਕਦਾ ਸੀ ਉਹਨੇ ਕਰਤਾ। ਇਸ ਗੱਲ ਕਰਕੇ ਉਹਨਾਂ ਦਾ ਆਪਸ 'ਚ ਬਹਿਸ ਹੋ ਗਈ। ਬਹਿਸ ਤੋਂ ਉਹਨੇ ਉਹਦੇ ਥੱਪੜ ਮਾਰਿਆ, ਉਹ ਪਿੱਛੇ ਬਾਹਰ ਭੱਜੇ। ਬਾਹਰ ਭੱਜਣ ਦੇ ਦੌਰਾਨ ਜਿਹੜਾ ਇਹ ਜਿਸ ਦੀ ਡੈਥ ਹੋਈ ਹੈ, ਇਹਨੇ ਇਹਨੇ ਇਹ- ਇਹਦੇ ਤੋਂ ਵੀ ਥੱਪੜ ਲੱਗਿਆ ਉਹਦੇ, ਉਹਨੇ ਇੱਕਦਮ ਇਹਦੇ ਰੈਸੀਪ੍ਰੋਕਲ ਐਕਟ 'ਚ ਇਹਦੇ ਚਾਕੂ ਮਾਰਤਾ।
ਸਰ, ਜਿਹੜੀ ਛੁਰੇ ਦੀ ਗੱਲ ਕਰ ਰਹੇ ਹੋ, ਜਿਹੜੀ ਛੁਰੇ ਦੀ ਗੱਲ ਕਰ ਰਹੇ ਹੋ ਜੀ, ਉਹ ਮੁੰਡੇ ਦੇ ਕੋਲੇ ਸੀ ਜਾਂ ਉਹ ਹੋਟਲ ਦੇ ਅੰਦਰ ਹੀ
ਸਰ ਸਰ ਜਿਹੜਾ
ਉਹ ਛੁਰਾ ਸੀਸੀਟੀਵੀ ਫੁਟੇਜ 'ਚ ਦਿਖਦਾ ਹੈ, ਉਹ ਛੁਰਾ ਉਹਨੇ ਆਪਣੇ ਪਿੱਛੋਂ ਡੱਬ 'ਚੋਂ ਕੱਢਿਆ ਸੀ।
ਚੱਕ ਕੇ?
ਸਰ, ਕੀ ਲੱਗਦਾ ਜਿਸ ਤਰ੍ਹਾਂ ਉਹਨੇ ਹਥਿਆਰ ਰੱਖਿਆ ਛੁਰਾ,
ਸਰ
ਕੋਈ ਪ੍ਰੋਫੈਸ਼ਨਲ?
ਕੋਈ ਕ੍ਰਿਮੀਨਲ ਹੋ ਗਈ ਆ ਉਹਦਾ?
ਉਹ ਸਾਰੀ ਉਹ ਸਾਰੀ ਜਿਹੜੀ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹੁਣ ਉਹ ਦੌਰਾਨੇ ਪੁਲਿਸ ਰਿਮਾਂਡ ਇਹ ਥੋਰੋ ਇਨਵੈਸਟੀਗੇਸ਼ਨ ਕੀਤੀ ਜਾਵੇਗੀ।
ਕਿੰਨੇ ਮਾਮ ਬੰਦਿਆਂ ਦੇ ਮਾਮਲਾ ਦਰਜ ਕੀਤਾ ਗਿਆ ਜੀ?
ਸਰ ਉੱਥੇ ਸਰ ਸਰ ਉੱਥੇ ਹਾਂ, ਠੇਕਾ ਹੈ ਜੀ। ਠੇਕੇ ਕਾਰਨ ਆਸ-ਪਾਸ ਦੇ ਰੇਹੜੀਆਂ ਤੇ ਬਹੁਤ ਲੋਕ ਸ਼ਰਾਬ ਪੀ ਕੇ ਖੜਦੇ ਨੇ, ਹੁੜਦੰਗ ਵੀ ਮਚਾਉਂਦੇ। ਜਿਵੇਂ ਹੁਣ ਕੋਹਲੀ ਢਾਬਾ, ਇਹਨਾਂ ਕੋਲ ਅਹਾਤਾ ਨਹੀਂ ਹੈ, ਪਰ ਉਹ ਫਿਰ ਵੀ ਸ਼ਰਾਬ ਪਿਆਉਂਦੇ ਸਨ। ਇਸ ਤੋਂ ਇਲਾਵਾ ਬਾਹਰ ਰੇਹੜੀਆਂ ਬਹੁਤ ਲੱਗੀਆਂ ਹੋਈਆਂ ਨੇ, ਉਹਨਾਂ ਤੇ ਕਦੋਂ ਨੱਥ ਪਾਈ ਜਾਏਗੀ?
ਸਰ, ਉੱਥੇ ਮੈਂ ਮੈਂ ਮੈਂਸ਼ਨ ਕਰਦਾ ਸਰ, ਜਿਹੜੀ ਪੋਲੋ ਗਰਾਊਂਡ ਤੇ ਇੱਕ ਵਾਰੀ ਕਾਰਵਾਈ ਕੀਤੀ ਸੀ, ਫੜੇ ਸੀ ਬੰਦੇ, ਪਰ ਹੁਣ ਤੁਸੀਂ ਦੇਖੋ ਅੱਠ ਵਜੇ ਤੋਂ ਬਾਅਦ ਗੱਡੀਆਂ ਦੇ ਬੋਨਟ ਦੇ ਉੱਪਰ ਸ਼ਰਾਬ ਰੱਖ ਲਈ।
ਦੀਵਾਲੀ ਤੋਂ ਬਾਅਦ ਨਹੀਂ ਜੀ ਮੁੜ ਕੇ ਕਾਰਵਾਈ ਹੋਈ?
ਇਹ ਦੀਵਾਲੀ ਦੇ ਦਿਨਾਂ ਦੌਰਾਨ ਡਰੰਕਨ ਡਰਾਈਵਿੰਗ ਦੀ ਪੂਰੀ ਮੂਵਮੈਂਟ ਚੱਲੀ ਸੀ, ਉਹ ਦੁਬਾਰਾ ਫਿਰ ਮੂਵਮੈਂਟ ਉਹ ਦੁਬਾਰਾ ਚਲਾਈ ਜਾਵੇਗੀ। ਕਿਸੇ ਕਿਸਮ ਦਾ ਕਿਸੇ ਨੂੰ ਵੀ ਬਾਹਰ ਸ਼ਰਾਬ ਓਪਨ ਚ ਪੀਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ।
ਇਹਨਾਂ ਕੋਲ ਲਾਇਸੈਂਸ ਹੈਗਾ ਜੀ? ਵੈਰੀਫਾਈ ਕੀਤਾ ਤੁਸੀਂ, ਲਾਇਸੈਂਸ ਹੈਗਾ ਕੋਹਲੀ ਢਾਬੇ ਤੋਂ ਸ਼ਰਾਬ ਦਾ?
ਸਾਰਾ ਕੁਝ ਇਨਵੈਸਟੀਗੇਸ਼ਨ ਦਾ, ਪਹਿਲਾਂ ਜਿਹੜਾ ਕਤਲ ਦੇ ਦੋਸ਼ੀ ਨੂੰ ਟਰੇਸ ਕਰਨ ਦਾ ਮਸਲਾ ਸੀ, ਇਹ ਸਾਰਾ ਕੁਝ ਅੱਗੇ ਵੈਰੀਫਾਈ ਕੀਤਾ ਜਾਵੇਗਾ।
ਪਹਿਲਾਂ ਵੀ ਇਸ ਢਾਬੇ ਤੇ ਗੋਲੀਆਂ ਚੱਲ ਚੁੱਕੀਆਂ ਨੇ ਜੀ, ਉਸ ਮਾਮਲੇ ਨੂੰ?
ਜਿਹੜਾ ਉਹ ਜਦੋਂ ਇਹ ਢਾਬੇ ਤੇ ਪਿਛਲੀ ਵਾਰ ਗੋਲੀ ਚੱਲੀ ਸੀ, ਉਹ ਤਿੰਨ ਸੌ ਛੱਤੀ ਦਾ ਮੁਕੱਦਮਾ ਦਰਜ ਹੈ। ਉਸ 'ਚ ਜਿਹੜੇ ਦੋਸ਼ੀ ਸੀ ਉਹ ਵੀ ਅਰੈਸਟਡ।
ਸਰ, ਕਿੰਨਿਆਂ ਤੇ ਮੁਕੱਦਮਾ ਐਟ the time ਦਰਜ ਆ ਗਏ?
ਇਹ ਇਸ ਕੇਸ 'ਚ ਛੇ ਜਣਿਆਂ ਤੇ ਮੁਕੱਦਮਾ ਦਰਜ ਹੈ, ਜਿਸ 'ਚ ਇਹ ਬੰਦੇ ਤੋਂ ਹੀ ਚਾਕੂ ਵੱਜਿਆ ਤੇ ਜੋ- ਜਿਹੜਾ ਇਹ ਗ੍ਰਿਫਤਾਰ ਕਰ ਕੀਤਾ ਜਾ ਚੁੱਕਾ।
ਸਰ, ਇਹ ਉੱਥੇ ਡਰਿੰਕ ਕਰ ਰਹੇ ਸੀ?
ਬਾਕੀ ਇਹਨਾਂ ਜਿਹੜੇ ਬਾਕੀ ਪੰਜਾਂ ਦਾ ਰੋਲ ਹੈ, ਉਹ ਵੈਰੀਫਾਈ ਕੀਤਾ ਜਾ ਰਿਹਾ।
ਇਹ ਇੱਥੇ ਡਰਿੰਕ ਕਰ ਰਹੇ ਸੀ ਜੀ, ਬੈਠੇ ਸੀ ਇਹ ਚਾਰੋਂ ਮੁੰਡੇ, ਕੀ ਕਰ ਰਹੇ ਸੀ?
ਇਹ ਇਹ ਸਾਰਾ ਸੀਸੀਟੀਵੀ ਫੁਟੇਜ ਨੂੰ ਅੱਗੇ ਪੂਰੀ ਬੈਕ ਤੋਂ ਦੇਖਾਂਗੇ। ਇਹ ਉੱਥੇ ਆਏ ਸੀ, ਖਾਣ ਪੀਣ ਤੋਂ ਬਾਅਦ ਬਿੱਲ ਬਣਿਆ ਸੀ, ਬਰਥਡੇ ਪਾਰਟੀ ਤੇ ਆਏ ਸੀ। ਕਲੀਅਰ।
ਤੇ ਸੀਸੀਟੀਵੀ ਫੁਟੇਜ ਜਿਹੜੀ ਹੈ ਮੀਡੀਆ ਨੂੰ ਪ੍ਰੋਵਾਈਡ ਕਰਾਈ ਹੈ ਜੀ?
ਜਿਹੜੀ ਇਨਵੈਸਟੀਗੇਸ਼ਨ ਦਾ ਜਿੱਥੇ ਹੈਂਪਰ ਹੁੰਦੀ ਹੈ ਉਹ ਵਾਲੀ ਉਸ ਨੂੰ ਛੱਡ ਕੇ, ਉਸ ਤੋਂ ਇਲਾਵਾ ਜਿਹੜੀ ਸੀਸੀਟੀਵੀ ਫੁਟੇਜ ਹੈ ਉਹ ਪ੍ਰੋਵਾਈਡ ਕਰਾ ਦਿੱਤੀ।
ਠੀਕ ਹੈ ਸਰ।
ਜੀ।